ਦੋਸਤੋ, ਆਹ ਦੇਖ ਲਓ, ਸਾਹਮਣੇ ਜੈਕਟਾਂ ਪਾ ਕੇ ਇਹਨਾਂ ਲੋਕਾਂ ਨੂੰ ਤਿਆਰ ਕਰ ਰਹੇ ਨੇ ਜਿਹੜੇ ਇੱਥੇ ਕਿਸ਼ਤੀਆਂ ਦੇ ਵਿੱਚ ਰਾਫਟਿੰਗ ਕਰਨ ਆਏ ਨੇ। ਤੇ ਆਹ ਦੇਖੋ ਕਿਵੇਂ ਇਹ ਕਿਸ਼ਤੀ ਜਿਹੜੀ ਗੰਗਾ ਦੇ ਵਿੱਚ ਲਿਜਾ ਕੇ ਸਿੱਟਣਗੇ ਤੇ ਇੱਥੇ ਆਹ ਜੀਪਾਂ ਜੀਆਂ ਤੇ ਲਿਆ ਕੇ ਇੱਥੇ ਤੱਕ ਛੱਡ ਦਿੰਦੇ ਆ ਇਹਨਾਂ ਨੂੰ, ਤੇ ਇਦੋਂ ਬਾਅਦ ਦੇਖੋ ਵੀ ਅੱਗੇ ਕਿਵੇਂ ਲਿਜਾਂਦੇ ਨੇ। ਰਾਫਟਿੰਗ ਕਰਨ ਚੱਲੇ ਆ ਤੇ ਮੁੰਡੇ ਬਹੁਤ ਘਬਰਾਏ ਹੋਏ ਨੇ, ਤੇ ਤੁਹਾਨੂੰ ਦਿਖਾਉਣੇ ਆ ਵੀ ਆਹ ਜੈਕਟਾਂ ਜੀਆਂ ਪਵਾਤੀਆਂ, ਨਾਲੇ ਆਹ ਫੜਾ ਤੇ ਡਾਂਗਾਂ ਜੀਆਂ, ਚੱਪੂ ਜੇ ਫੜਾ ਤੇ ਇਹਨਾਂ ਨੇ, ਤੇ ਕਹਿੰਦੇ ਵੀ ਵਿੱਚ ਵੜ ਜਿਓ ਲੈ ਕੇ, ਕੋਈ ਚੱਕਰ ਨਹੀਂ, ਰੱਬ ਦਾ ਨਾਂ, ਡਿੱਗੇ ਤਾਂ ਡਿੱਗੇ ਆ, ਤੁਸੀਂ ਡੁੱਬਦੇ ਨਹੀਂ ਹੈਗੇ। ਆਹ ਉਹਨਾਂ ਨੇ ਬਾਈ ਚੱਕੀ ਸਾਡੇ ਵਾਲੀ ਕਿਸ਼ਤੀ, ਇਹਦੇ ਵਿੱਚ ਚੜਨਾ ਸੀ। ਤੇ ਆਹ ਫਿਰਦੇ ਨੇ ਇੱਧਰ ਜੋਧੇ ਹੋਰੀ ਹੈ, ਆਹ ਮਾਂਗਰ ਮੁੰਡਾ ਸਨਮਾ।
ਹੈਲੋ ਹੈਲੋ। ਆ ਪੰਦਰਾਂ ਪੰਦਰਾਂ ਹਜ਼ਾਰ ਦੀਆਂ ਜੈਕਟਾਂ ਨੇ, ਸੱਤ ਸੱਤ ਹਜ਼ਾਰ ਦੇ ਹੈਲਮਟ ਨੇ ਬਾਈ ਇਹ।
ਸਾਢੇ ਛੇ ਲੱਖ ਦੀ ਕਿਸ਼ਤੀ ਆ।
ਸਾਢੇ ਛੇ ਲੱਖ ਦੀ ਕਿਸ਼ਤੀ ਆ, ਪਤਾ ਨਹੀਂ ਦਾ ਬੋਲਾ ਆਇਆ, ਸਾਨੂੰ ਗੱਪ ਮਾਰ ਗਿਆ, ਪਤਾ ਨਹੀਂ ਸੱਚ ਕਹਿ ਗਿਆ।
ਵੇ ਇਹਦੀ ਹਵਾ ਭਰਨ ਵਾਲਾ ਜੁਗਾੜ ਵੀ ਦਿਖਾਵਾਂਗੇ ਤੁਹਾਨੂੰ।
ਹਵਾ ਅੱਡਾ ਪੰਪ ਬਾਬਾ,
ਪੰਪ ਪੂਰਾ ਸਲੈਂਸਰ ਆਏ ਜਾ ਕਿਤੇ
ਅੱਡਾ ਪੰਪ ਸੀਗਾ ਅੱਡਾ ਵੱਡਾ।
ਕਿਉਂ ਬੂਟੇ ਓਏ,
ਬੜਾ ਸਵਾਦ ਆਉਂਦਾ ਬਾਬੇ ਉਹਦਾ ਓਏ। ਮੈਂ ਕਹਿੰਦਾ ਪਿੰਡ ਲੈ ਕੇ ਜਾਣਾ ਪਊ ਉਹਦਾ,
ਤੂੰ ਨਾ ਬੋਕੀ ਪਾੜਦੀ ਇਹਦੀ।
ਉਹ ਤਾਂ ਹਾਰਾ ਉੱਡ ਜਾਣਾ।
ਇਹ ਬਾਬੇ ਤੁਹਾਡਾ ਸੌਣ ਨੂੰ ਜੀ ਕਰ ਰਿਹਾ, ਤੁਸੀਂ ਸੌ ਵੀ ਸਕਦੇ ਹੋ। ਪੰਜ ਸੌ ਰੁਪਏ ਦੇ ਕੇ ਇੱਥੇ ਆ ਕੇ ਪੈ ਜਾਓ। ਹੈ ਖੁੱਲੇ ਥਾਂ 'ਚ, ਖੁੱਲੇ ਪਾਣੀ 'ਚ ਸੌਂ। ਆ ਬੂਟਾ ਤਾਂ ਮੈਨੂੰ ਲੱਗਦਾ ਡੈਡ ਜਾਵੇ ਖੜਾ।
ਬਾਬੇ ਯਾਰ ਫੁੱਲ ਨਜ਼ਾਰਾ ਆਇਆ ਸੀ ਫੁੱਲ ਯਾਰ, ਨਜ਼ਾਰਾ ਲੈ ਕੇ ਆਈ ਸੀ। ਹੁਣ ਨਜ਼ਾਰਾ ਆਉਂਦਾ ਨਹੀਂ ਸਾਲਾ, ਮਨ ਜਾਈਗਾ ਉਹ ਹੋ ਗਿਆ।
ਬੋਲੇ
ਓਏ ਸ੍ਰੀ ਅਕਾਲ। ਫਾਰਵਰਡ ਫਾਰਵਰਡ ਆ ਕਰਤਾ ਕੰਮ ਉਹੀ ਜਿਹੜੇ ਤੋਂ ਮੈਂ ਡਰਦਾ। ਫਾਰਵਰਡ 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 ਫਾਰਵਰਡ, ਆਗੇ ਆਗੇ ਚਲਾਓ, ਆਗੇ ਉਹ ਆਗੇ ਚਲਾਤੇ ਰਹੋ ਬੂਟੇ, ਚਲਾਉਂਦੇ ਰਹੋ ਅੱਗੇ। ਉਹ ਚਲਾ ਲੈ ਤੂੰ, ਪਲਟਾਵੇਂਗਾ ਸਾਰਿਆਂ ਨੂੰ। ਚਲੋ ਭਾਈ ਚਲੋ। ਸਾਡਾ ਲੀਟਰੀ ਵਾਲਾ। ਜੇ ਤੁਹਾਨੂੰ ਲੱਗਦਾ ਵੀ ਆਹ ਬੰਦੇ ਕਿਸੇ ਟੋਬੇ ਸੂਏ 'ਚ ਨੇ, ਮੈਂ ਤੁਹਾਨੂੰ ਦਿਖਾ ਦਿੰਦਾ, ਇਹਦਾ ਗੰਗਾ 'ਚ ਨੇ ਬਈ, ਬਾਹਲੀ ਡੂੰਘੀ ਆ, ਇਹਦਾ ਫੁੱਲ ਚੱਲਦੀ ਆ। ਫੁੱਲ ਨਜ਼ਾਰਾ ਆ ਰਿਹਾ, ਪਾਣੀ ਬਹੁਤ ਡੂੰਘਾ, ਪੈਰ ਥੱਲੇ ਨਹੀਂ ਲੱਗਦੇਗਾ, ਇੰਨਾ ਪਾਣੀ ਆ।
ਬਾਬੇ ਫੁੱਲ ਬਾਹਰ ਡੂੰਗਾ ਬਾਬੇ, ਤਿੰਨ ਮੰਜ਼ਲ ਜਿੰਨੀ ਡੂੰਘਾਈ ਆ, ਤਿੰਨ ਮੰਜ਼ਲ ਜਿੰਨੀ।
ਹਾਂ,
ਬਾਬੇ ਉਹ ਪੈਸਿਆਂ ਦਾ ਸਾਨੂੰ ਅਸੀਂ ਸਾਰਾ ਮੁੱਲ ਮੋੜ ਲਿਆ, ਮੁੱਲ ਲਗੇ ਮੋੜ
ਪੂਰਾ ਮੁੱਲ ਮੁੜਦਾ ਯਾਰ ਪੈਸੇ ਲਾ ਕੇ।
ਦਸ ਦਸ ਹਜ਼ਾਰ ਲੈ ਗਿਆ ਫੁੱਲ ਮੁੱਲ।
ਲਿਆ, ਮੋੜ ਲਿਆ।
ਆਹ ਦੇਖੋ ਬਾਈ, ਹੁਣ ਕਿਸ਼ਤੀ ਜੀ ਧਰਨਗੇ ਸਾਡੇ ਲਈ। ਇਹ ਇਹ ਉਹ ਮਰੀ ਪਲਟਾ ਕੇ ਤੇਰੇ ਯਾਰ ਨੇ। ਆਹ ਕਰ ਲਈ ਮੁੰਡੇ ਨੇ ਕਿਸ਼ਤੀ ਤਿਆਰ। ਕਿਉਂ ਬਾਈ, ਚੜ ਜੀਏ? ਓ
ਚੈੱਕ ਕਰੂਗਾ ਦੁਬਾਰੇ।
ਉਹ ਹਵਾ ਹਵਾ ਚੈੱਕ ਕਰ ਲਈ ਟਾਇਰਾਂ ਦੀ, ਉਹ ਤੇਲ ਪਾਣੀ ਪੂਰਾ ਕਿਤੇ ਰਾਹ ਚ ਕੱਢ ਦੇ।
छोटी का बच्चा वो ये वाला लाल कलर,
ਲਾਲ ਕਲਰ।
रेड बोलते हैं हिंदी।
Hello hello.
ਭਰਦੇ ਨੇ ਇਹਨਾਂ ਚ ਕਿਸ਼ਤੀਆਂ 'ਚ ਹਵਾ ਆ ਪੰਪਾਂ ਨਾਲ ਬਾਈ।
ਬਾਈ ਮਾਰੀ ਇੱਕ ਪੰਪ ਮਾਰੀ।
ਬਹੁਤ ਹੈ।
ਅਸੀਂ ਨਹੀਂ ਮਾਰਦੇ।
ਜਾ ਮਾਰ ਕੇ ਆ ਬੂਟੇ, ਆ ਬੂਟਾ ਆਉਂਦਾ ਬਾਈ, ਪੰਪ ਮਾਰੂਗਾ ਬੂਟਾ, ਕਹਿੰਦਾ ਮੈਂ ਮਾਰਦਾ ਪੰਪ। ਕਿਉਂ ਬੂਟੇ ਓਏ,
ਬੜਾ ਸਵਾਦ ਆਉਂਦਾ ਬਾਬੇ ਉਹਦਾ ਓਏ। ਮੈਂ ਕਹਿੰਦਾ ਪਿੰਡ ਲੈ ਕੇ ਜਾਣਾ ਪਊ ਉਹਦਾ।
ਤੂੰ ਨਾ ਬੋਕੀ ਪਾੜਦੀ ਇਹਦੀ,
ਉਹ ਤਾਂ ਹਾਰਾ ਉੱਡ ਜਾਣਾ ਫਿਰ ਰੌਲਾ।
ਜੋਦੇ ਤੂੰ ਮਾਰ ਵਾ, ਤੈਨੂੰ ਹਿਸਾਬ ਹੈ।
ਉਹ ਹਾਂ ਪੈਂਚਰ ਲਾਉਂਦਾ ਰਿਹਾ ਓਏ।
ਆ ਦੇਖੋ ਬਾਈ, ਹੁਣ ਕਿਸ਼ਤੀ ਜੀ ਧਰਨਗੇ ਸਾਡੇ ਲਈ। ਇਹ ਇਹ ਉਹ ਮਰੀ ਪਲਟਾ ਕੇ ਤੇਰੇ ਯਾਰ ਨੇ। ਲਓ ਜੀ, ਕਿਸ਼ਤੀ ਪਲਟਾ ਕੇ ਮਰੀ ਤੇ ਪਾਣੀ ਬਹੁਤ ਤੇਜ਼ ਹੈ ਇਹਦੇ ਵਿੱਚ। ਕਹਿੰਦੇ ਬਾਰਾਂ ਕਿਲੋਮੀਟਰ ਦੀ ਇਹ ਉਹ ਕਰਾਉਣਗੇ ਰਾਫਟਿੰਗ। ਤੇ ਬਾਕੀ ਦੇਖੋ ਫਿਰ ਅੱਗੇ ਕਿਵੇਂ ਆ ਚੱਲਦੇ ਨੇ ਮੁੰਡੇ। ਬਾਬੋ ਬਾਬਾ, ਸਰਾ ਹੋਇਆ ਪਿਆ ਕੰਮ, ਮੁੰਡੇ ਡਰ ਰਹੇ ਨੇ ਪੂਰੇ। ਡਰ ਲੱਗਦਾ ਓਏ ਹੈ? ਆ ਆਉਂਦੇ ਨੇ, ਦੇਖ ਇੰਨਾ ਮੰਗਵਾਉਣਾ ਲੱਗੂਗਾ, ਫੁੱਲ ਸਪੀਡ ਤੇ ਆਉਂਦੇ ਨੇ। ਚਾਰ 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 ਪੁੜਾਂ ਆਉਣਗੀਆਂ ਅੱਗੇ ਹੈ, ਚਾਰ ਪੁੜਾਂ ਆਉਣਗੀਆਂ। ਤੇ ਲਓ ਜੀ ਦੇਖੋ,
चलिए फॉरवर्ड करेंगे, चलो चलो भाई फॉरवर्ड करो, आगे चलो फॉरवर्ड करो भाई। आगे देखो कैमरा को मत देखो, चलो देखो चले जाएंगे। चलो फॉरवर्ड करो गाइस, एक्सीडेंट करा दिया यार। इधर आ जाओ पाजी आप, हेलो गाइस इधर आ जाओ
ਐਕਸੀਡੈਂਟ ਕਰਾਉਂਗੇ ਯਾਰ।
भाई, बैलेंस के लिए बनाना, इधर आ जाओ आप,
ਇਧਰ ਆਏ ਕੋ ਯਾਰ।
ਓਏ ਇੱਕ ਜਣਾ ਉੱਠ ਕੇ ਇੱਧਰ ਆ ਜਾਓ, ਓਏ ਇੱਕ ਜਣਾ ਇੱਧਰ ਆ ਜਾਓ ਭਾਈ, ਬੈਲੈਂਸ ਬਣ ਜਾਏਗਾ ਇਸਕਾ।
आ जाओ आप, आ जाओ इधर। मैं बैठ गया यहाँ पे। हाँ बनाना, चलो रहने दो आगे भाई।
ਖੜ ਜਾ ਤੂੰ, ਰਹਿਣ ਦੇ ਰਹਿਣ ਦੇ ਰਹਿਣ ਦੇ।
चलिए फॉरवर्ड करेंगे, कम ऑन मूव फास्ट।
ਗੈਂਗਲੈਂਡ ਬਣ ਗਈ, ਗੈਂਗਲੈਂਡ।
ये वॉइस भी रिकॉर्ड होगा इसमें।
सब आवाज रिकॉर्ड हो गया।
ਇਹ ਕਾ ਕਰ ਰਹੀ ਹੈ ਗਾੜੀ ਯਾਰ, ਗਾੜੀ ਚੱਲ ਯਾਰ।
चलो चलो गाइस,
बम बम बोले, बम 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 बम, गंगा मैया की, गंगा मैया की, बम बम।
Hello hello, silent silent. अरे कमांड पे भी ध्यान देना।
ਸਾਇਲੈਂਟ ਸਾਇਲੈਂਟ ਸਾਇਲੈਂਟ।
कमांड भी सुन लो भाई।
ਬਾਈ ਦੀ ਗੱਲ ਵੀ ਸੁਣੀਓ, ਕਮਾਂਡ ਸੁਣੀਓ ਬਾਈ ਦੀ।
चलो फॉरवर्ड करेंगे, come on move fast.
Forward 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 forward, ਆਗੇ ਆਗੇ ਚਲਾਓ, ਆਗੇ ਉਹ ਆਗੇ ਚਲਾਤੇ ਰਹੋ, ਬੂਟੇ ਚਲਾਉਂਦੇ ਰਹੋ ਅੱਗੇ।
ਬੰਬਾ ਬੋਲੇ ਬੋਲੇ ਯਾਰ, ਆਪਣਾ ਵੀ ਲਾ ਦੋ ਇੱਕ ਤਾਂ ਮੈਂ ਤੇ ਬੰਬ ਬੋਲੀ ਹੋਈ ਜਾਂਦਾ ਕਦੋਂ ਦਾ।
चलिए फॉरवर्ड करेंगे, कमान मूव फास्ट चलाइए।
ਬਾਈ ਓਏ ਪੈਰ ਫਸਾ ਕੇ ਬਾਹਰ ਨੂੰ ਹੋਣਾ ਵੀ ਤੂੰ।
ਪੈਰ ਫਸਾ ਲਓ, ਪੈਰ ਫਸਾ ਲਓ।
चलिए चलिए फॉरवर्ड करेंगे, कमान मूव फास्ट चलाओ।
ਫਾਰਵਰਡ, ਅੱਗੇ ਨੂੰ ਅੱਗੇ ਨੂੰ।
रोकना नहीं किसी को, सबको चलाना एक साथ, चलाओ
चलो यार, थप्पड़ क्या करते हो?
ਓਏ ਸਾਰੇ ਚਲਾ ਕੇ ਟਪਾ ਦੋ ਕੇਰਾਂ ਨੂੰ।
मैं तो भैन चोदी मेरा पैर बता के गया।
ਚਲੋ ਭਾਈ, ਓਏ ਚਲਾ ਲੈ ਤੂੰ, ਪਲਟਾਵੇਂਗਾ ਸਾਰਿਆਂ ਨੂੰ।
चलाओ भाई चलाओ चलाओ, आगे वाले चलाओ।
ਓਏ ਆਗੇ ਵਾਲੇ ਚਲਾਓ ਯਾਰ। ਓਏ ਬੂਟੇ ਚਲਾ ਛੇਤੀ, ਉਧਰ ਦੇਗਾ।
Okay guys, stop stop.
ਓਏ Stop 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 stop.
दो मेरे को दो। हम्म चले पैडल पास कराओ मेरे को इधर, पैडल पास कराओ, पीछे पीछे दे दो पैडल। अब गो जंप, रस्सी पकड़ के।
नीचे जाए।
हाँ हाँ हाँ
ਬਾਬਿਓ ਬਾਬੇ ਬੂਟੇ ਹੋਰੀ ਉੱਤਰ ਗਏ ਥੱਲੇ ਤੇ ਇੱਧਰ ਆ ਜਾਓ। ਓਏ ਉੱਧਰ ਪੱਥਰ ਆ, ਇੱਧਰ ਆ ਜਾਓ, ਇੱਧਰ ਆ ਜਾਓ, ਇੱਧਰ
ਸਾਡੀ ਵੀ ਸੁਣ ਲਓ।
ਇੱਧਰ ਆ ਜਾਓ, ਇੱਧਰ ਆ ਜਾਓ, ਇੱਧਰ ਆ ਜਾਓ। ਇਹ ਗਿੱਲ ਮਾਨਸਾ ਵਾਲਾ ਬਾਬਿਓ, ਬਾਬਿਓ Butta Punjabi ਆਨਲਾਈਨ ਹੋ ਰਿਹਾ ਕੰਮ ਆ। ਬਾਈ ਹੁਣੀ ਫਿਰਦੇ ਨੇ ਇੱਧਰ, ਸਾਡੀ ਟੀਮ ਆ। ਓ ਨਵੀਂ ਬਾਬਿਓ ਚੈਨੇ ਵਾਲਾ ਤੋਂ ਹੈ ਆ ਜੋਦਾ ਬੈਠਾ ਇੱਧਰ ਆ। ਨਵੀਂ ਬਾਬਿਓ Butta Punjabi ਨਵੀਂ ਆ ਗਿਆ,
ਆ ਗਿਆ ਆ ਗਿਆ ਬਾਬੇ, ਸਵਾਦ ਵੱਖਰਾ ਨਜ਼ਾਰਾ ਬਾਬੇ, ਫੁੱਲ ਨਜ਼ਾਰਾ ਪੂਰਾ ਬਾਬੇ, ਨਜ਼ਾਰਾ ਆ ਰਿਹਾ ਫੁੱਲ।
ਫੁੱਲ ਘੰਟਾ ਕੰਮ ਬਾ ਠੀਕ ਆ ਨਾ। ਓਏ ਨਵੀਂ ਨਜ਼ਾਰਾ ਰੇ ਹੈ, ਫੁੱਲ ਨਜ਼ਾਰਾ ਤੁਹਾਨੂੰ।
ਯਾਰਾ ਬਈ ਯਾਰਾ ਫੁੱਲ ਫੁੱਲ ਬਾਈ ਫੁੱਲ ਓਏ।
ਬਾਬੇ ਫੁੱਲ ਨਜ਼ਾਰਾ ਆ ਰਿਹਾ।
ਪਾਣੀ ਪਾਈ ਜਾਂਦੇ।
ਇੱਕ ਮਿੰਟ ਇੱਕ ਮਿੰਟ।
रस्सी नहीं छोड़ना पर।
ਸਵਾਦ ਬਾਬੇ, ਬਾਬੇ ਸਵਾਦ।
डरना नहीं बिल्कुल नहीं।
ਬਾਬੇ ਸਵਾਦ ਨਾਲ ਸਬਰ ਨਾ ਸਵਾਦ ਬਾਬੇ ਬਾਬੇ ਸਵਾਦ ਓਏ ਸੋਹਣਾ ਓਏ ਰੌਲਾ ਨਹੀਂ ਪਾਉਣਾ ਐਵੇਂ।
एक मिनट है, थोड़ा से मेरे को लेने दो। इधर आ जाओ घूम के, इधर इधर ये वाले रस्सी पकड़ो, लो दूर जाओ, लो जाओ जाओ, उसे उधर खींचना, उधर उधर के लिए।
मैं जाना दूर, चलो सारे चलो। मैं नहीं इधर से
चलो भाई उधर के लिए जाओ, उल्टा जाओ, उल्टा बैक साइड चलो, खींचो खींचो खींचो, सारे बंदे उधर के लिए भाई, उधर के लिए, उधर के लिए गाइस, उधर स्विमिंग करो बाजी, उधर के लिए स्विमिंग करो। आ जाओ इधर, आ जाओ इधर, इधर उधर जाना बाजी, उधर उधर उधर। अरे भाई उधर पत्थर की तरफ जा रहे हैं यार।
One two three.
Battery भी डोसी होने वाली है।
ਬਾਬਿਓ ਗੱਡੀ ਚਲਾ ਚਲਾ ਕੇ ਮੂਛੋਂ ਵਾਲਾ ਬੰਦਾ, ਬਾਬੇ ਮੂਛੋਂ ਵਾਲਾ ਬੰਦਾ ਥੱਕ ਗਿਆ ਹਮਾਰਾ। ਮੈਨੂੰ ਨਹਿਰਾਂ ਜਿਹੀਆਂ ਤੇ ਲੈ ਕੇ ਜਾਣਾ ਨਾ ਸਵਾਦ ਆ ਵੀ। ਬਾਬਿਓ मैं यहाँ ठीक हूँ, मजा आ रहा है।
आना इधर। आना यार।
ਬਾਬਿਓ ਪੈਰ ਥੱਲੇ ਨਹੀਂ ਲੱਗਦੇ ਅਸੀਂ ਇੰਨੇ ਇੰਨੇ ਉਹਦੇ ਵਿੱਚ ਆ, ਡੂੰਘਾਈ ਦੇ ਵਿੱਚ ਆ। ਬਾਬੇ ਪੈਰ ਨਹੀਂ ਥੱਲੇ ਲੱਗਦੇ, ਇੱਥੇ ਪਾਣੀ ਬਹੁਤ ਡੂੰਘਾ ਹੈ। ਬਾਲੇ ਅਸੀਂ ਸਿੱਧੇ ਖੜੇ ਆ। ਨਹੀਂ ਦਿੰਦੀਆਂ, ਸਵਾਦ ਬਹੁਤ ਆ ਰਿਹਾ, ਸਵਾਦ ਫੁੱਲ ਆ ਰਿਹਾ।
डेढ़ सौ फुट गहरा है।
ਆ ਵੇਖ ਬਾਬਿਓ, ਬਾਬਿਓ ਐ ਡੁਬਕੀਆਂ ਵਾਲੀਆਂ ਸਵਾਦ ਚੱਲਦੀਆਂ ਨੇ ਬਾਬੇ ਫੁੱਲ।
ਹਾਂਜੀ ਦੋਸਤੋ, ਰਾਫਟਿੰਗ ਕੰਪਲੀਟ ਕਰ ਲਈ ਸੀ ਆਪਾਂ ਤੇ ਆ ਪਿੱਛੇ ਮੇਰੇ ਦੁਕਾਨਾਂ ਵੀ ਲੱਗੀਆਂ ਹੋਈਆਂ ਨੇ ਤੇ ਉਧਰ ਗਿੱਲ ਹੋਰੀ ਬਾਗੇ ਉੱਪਰ, ਤੇ ਦੇਖਦੇ ਆ ਵੀ ਕੀ ਕਹਿੰਦੇ ਨੇ, ਕਿਵੇਂ ਲੱਗਿਆ ਇਹਨਾਂ ਨੂੰ ਐਕਸਪੀਰੀਅੰਸ ਰਾਫਟਿੰਗ ਦਾ। ਬਾਕੀ ਜਿਹੜੀਆਂ ਤੁਸੀਂ ਵੀਡੀਓ ਦੇਖ ਲਈਆਂ, ਉਹ ਚ ਆਨੰਦ ਤਾਂ ਲਿਆ ਹੀ ਹੋਣਾ। ਆ ਤੇ ਗੱਲ ਕਰਾਉਣੇ ਆ ਗੱਲਬਾਤ ਵੀ, ਆਹ ਖੜੇ ਨੇ। ਕਿਉਂ ਵੀ ਮੁੰਡਿਓ, ਕਿਵੇਂ ਰਿਹਾ ਕੰਮ?
ਕਿਆ ਜਮਾ ਨਜ਼ਾਰਾ ਜੀ, ਫੁੱਲ ਨਜ਼ਾਰਾ ਜੀ,
ਹੈਂ, ਫੁੱਲ ਸਵਾਦ ਆ ਗਿਆ ਰਾਫਟਿੰਗ?
ਆ ਰਾਫਟਿੰਗ ਕੀ ਕਹਿੰਦੇ ਇਹਨੂੰ ਪੰਜਾਬੀ ਚ?
ਰਿਵਰ ਰਾਫਟਿੰਗ ਕਹਿੰਦੇ ਅੰਗਰੇਜ਼ੀ ਚ ਵੀ ਗੰ- ਗੰਗਾ ਚ ਕਿਸ਼ਤੀ ਵਾਲਾ ਕੰਮ ਆ।
ਰਿਵਰ ਰਾਫਟਿੰਗ।
ਆ ਖੜੀ ਹੈ ਸਾਡੀ।
ਲੈ ਵੀ ਹੁਣ ਸਬਜ਼ੀ ਅਸੀਂ ਤਿਆਰ ਆ ਜੀ, ਸਮਾਨ ਤਾਰੋ ਜੀ ਇਹ ਰਸਗੁੱਲੇ।
ਆਪਦੇ ਆ ਰਸਗੁੱਲੇ ਤਾਰੋ ਬਾਈ, ਸਮਾਨ ਸਮੂਨ ਸਾਰਾ ਇਹਨਾਂ ਨੂੰ ਦਿਓ ਉਤਾਰ ਕੇ।
ਲਓ ਜੀ,
ਆ ਤਾਰੀ ਹੋਈ ਮੇਰੇ ਵਾਲਾ ਵੀ ਮਾੜਾ ਜਿਹਾ ਸੋਚ ਕੇ।
ਇੱਧਰ ਤਾਰ ਰਹੇ ਹੈ।
ਲੈ ਬਾਈ, ਆ ਜੈਕਟ ਵੀ ਤਾਰ ਦੇ ਬਾਈ ਮੇਰੀ ਯਾਰ, ਤਾਰੀ ਇੱਧਰ ਦੀ ਉਤਰੂਗੀ ਇੱਧਰ ਦੀ। ਬਾਈ ਜੈਕਟਾਂ ਬਹੁਤ ਜ਼ਿਆਦਾ ਇਹਨਾਂ ਨੇ ਜਿਹੜੀਆਂ ਟਾਈਟ ਪਾਈਆਂ ਹੁੰਦੀਆਂ ਨੇ ਤਾਂ ਕਿ ਵੀ ਬੰਦਾ ਡੁੱਬ ਨਾ ਸਕੇ ਇਹਦੇ ਚ, ਠੀਕ ਆ।
ਬਾਬੇ ਉਹ ਸਰਾਣੇ ਨੇ ਬਹੁਤ ਸਵਾਦ ਦਿੱਤਾ ਬਾਬੇ, ਜਿਹੜੇ ਸਰਾਣੇ 'ਚ ਲੱਗੇ ਸੀ ਨਾ, ਜੀ ਆਪਣੀ ਨਹਿਰ ਰੂਟ ਤੇ
ਤੇ।
ਫੁੱਲ ਸਵਾਦ ਸੀ ਬਾਬੇ। ਹੁਣ ਟੋਪੀ ਤਾਰਨ ਲੱਗਿਆ ਮੈਂ ਕੱਲੀ, ਬਾਕੀ ਸਾਰਾ ਸਮਾਨ ਤਾਰ ਕੇ ਤਾਂ ਰੱਖਤਾ ਬਾਏ।
ਆ ਜਾ।